ਤੇ ਦਰਬਾਰ ਦੇ ਗੇਟ ਤੇ ਬਿਠਾਊਂਗਾ। ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ ਮੰਗ ਰਹੇ ਸੀ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਅੱਜ ਕੀ ਹੋਇਆ ਬਾਬਾ ਜੀ?
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਕਿ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਹੁਣ
ਅੱਜ ਕੀ
ਹੁਣ ਕੀ
ਹੁਣ ਕੀ ਕਾਰਵਾਈ ਹੋਏਗੀ?
ਹੋਇਆ ਸੀ ਜੀ
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ, ਤੇ ਬਾਕੀ ਜੋ ਬਣਦੀ ਕਾਰਵਾਈ ਹੈ ਉਹ ਕਾਨੂੰਨ ਕਰੂਗਾ, ਤੇ ਅਸੀਂ ਆਪਣਾ ਐਫ ਆਈ ਆਰ ਦਰਜ ਕਰਵਾ ਰਹੇ ਹਾਂ।
ਬਾਬਾ ਜੀ ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ ਹੋ, ਕੀ ਕਰ ਰਹੇ ਹੋ ਹੁਣ ਕੀ?
ਹੁਣ ਕੀ
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ।
ਜੀ
ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਿਵਾਇਆ ਵੀ ਜਿਨ੍ਹਾਂ
ਵੀ ਅਸੀਂ ਪਰਚਾ ਕੱਟਾਂਗੇ।
ਠੀਕ ਹੈ ਜੀ,
ਜਿਨ੍ਹਾਂ ਨੇ ਵੀ ਗ- ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ।
ਠੀਕ ਹੈ ਜੀ।
ਹਾਂਜੀ।
ਹੁਣ ਥਾਣੇ ਚੱਲੇ ਜੀ?
ਬੇਟੇ।
ਪਿੰਡੀ ਜੀ, ਕੀ ਮਾਮਲਾ ਕੀ ਹੈ ਇਹ ਵਾਲਾ?
ਭਾਜੀ, ਕੀ ਮਾਮਲਾ ਸਾਰਾ ਜਿਹੜਾ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਜਾਂ ਉਹ ਪਹਿਲਾਂ ਹੋਇਆ। ਅੱਜ ਤੋਂ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਅਕਤੂਬਰ 'ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀਗਾ। ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਕਰਦੇ ਨੇ। ਬੱਚਿਆਂ ਬੱਚੇ ਸਾਰੇ ਰਲ ਮਿਲ ਕੇ ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ, ਉਹ ਕਰ ਰਹੇ ਨੇ, ਦਿਖਾ ਦੇਣਾ ਤੁਹਾਨੂੰ ਜਿਹੜੀਆਂ ਉਹ ਕਰ ਰਹੇ ਨੇ। ਤੇ ਬੱਚੀਆਂ ਬਾਰਾਂ ਹੋ ਗਏ, ਉਹਨਾਂ ਦੇ ਬਾਅਦ ਨੂੰ ਬਰਗਰ ਖਾ ਰਹੇ ਨੇ, ਦਿਖਾਇਆ, ਉਹ ਵੀ ਖਾ ਰਹੇ ਨੇ, ਉਹ ਨਹੀਂ ਆਈਆਂ। ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ। ਉਹ ਬੱਚੇ ਅਮ, ਜਿਹੜਾ ਮੇਰਾ ਬੇਟਾ ਹੈ, ਉਹ ਉਹ ਸਾਹਮਣੇ ਘਰ ਹੈ, ਉਹਨਾਂ ਦੇ ਘਰ ਹੀ ਰਹਿੰਦਾ ਹੈ, ਉਹ ਭੈਣ ਭਰਾਵਾਂ ਵਾਂਗ ਰਹਿੰਦੇ ਨੇ, ਸਾਰਾ ਦਿਨ ਮਤਲਬ ਉੱਥੇ ਹੀ ਰਹਿੰਦੇ ਬੱਚਿਆਂ ਵਾਂਗ ਆ। ਉਹਨਾਂ ਨੇ ਆਪਸ ਚ ਕਿਤੇ ਆਪਸ ਕਰਦੇ ਨੇ, ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ, ਸਾਰਿਆਂ ਨੇ ਦੇਖਿਆ। ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਹਾਸਾ ਮਜ਼ਾਕ ਕਰ ਰਹੇ ਨੇ, ਕੋਈ ਗਲਤ ਨਹੀਂ ਕਰ ਰਹੇ। ਮੈਨੂੰ ਜੋ ਕਿਹਾ ਗਿਆ, ਇੰਨੀ ਦੇਰ ਨੂੰ ਮੈਨੂੰ ਕੱਲ੍ਹ ਪਤਾ ਲੱਗਿਆ ਤੇ ਕੱਲ੍ਹ ਕੁਝ ਸਿੰਘ ਆ ਗਏ ਇੱਥੋਂ, ਨਿਹੰਗ ਸਿੰਘ, ਤੂਫਾਨ ਸਿੰਘ ਹੋਰੀ, ਉਹ ਆਏ ਮੇਰੇ ਕੋਲ ਅੰਦਰ ਬੈਠੇ। ਮੈਂ ਉਹਨੂੰ ਬੜੇ ਅਦਬ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਿੰਘ ਬਾਣੇ ਦੇ ਰੂਪ 'ਚ ਨੇ, ਮੈਂ ਉਹਨਾਂ ਨੂੰ ਕਿਹਾ ਵੀ ਆਓ ਜੀ ਬੈਠੋ। ਹਾਂ ਜੀ ਦੱਸੋ। ਉਹ ਕਹਿੰਦੇ ਜੀ ਆਹ ਕੀ ਹੋ ਰਿਹਾ? ਮੈਂ ਕਿਹਾ ਜੀ, ਮੈਂ ਕਿਹਾ ਜੀ ਦੱਸੋ ਕੀ ਹੋਇਆ? ਮੈਂ ਕੋਈ ਮਾੜੀ ਗੱਲ? ਕਹਿੰਦੇ ਦੱਸੋ ਕੀ ਹੋਇਆ? ਮੈਂ ਕਿਹਾ ਤੁਸੀਂ ਦੱਸੋ। ਮੈਨੂੰ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ, ਮੈਨੂੰ ਭਰਾਵਾਂ ਨੇ ਕਿਹਾ ਕਿ ਉਹ ਹਾਸ ਮਜ਼ਾਕ ਕਰ ਰਹੇ ਨੇ। ਲੈ ਜੇ ਧੀ ਭੈਣ ਨੂੰ ਘਰ ਨਹੀਂ ਹੋ ਸਕਦੀ। ਮੈਂ ਕਿਹਾ ਵੀਰ ਜੀ ਬੇਨਤੀ ਹੈ, ਉਹ ਇੱਕ ਬੱਚੀ ਕਿਸੇ ਗਰੀਬ ਘਰ ਦੀ ਧੀ ਹੈ, ਬਠਿੰਡੇ ਤੋਂ ਆਈ ਹੈ, ਪੀਜੀ 'ਚ ਰਹਿੰਦੀ ਹੈ, ਤੇ ਆਪਾਂ ਉਹਨੂੰ ਕੀ ਕਰ ਰਹੇ ਹਾਂ ਦੀ ਇਹ ਗੱਲ। ਲੈ ਤੂੰ ਭਲਾ ਆਪਣੇ ਪੁੱਤਰ। ਮੈਂ ਕਿਹਾ ਜੀ ਮੈਂ ਬਿਲਕੁਲ ਪੱਖ ਨਹੀਂ ਕਰਦਾ, ਜੋ ਗੱਲ ਸੱਚਾਈ ਹੈ। ਲੈ ਤੂੰ ਆਪਾਂ ਅਸਤੀਫਾ ਲੈਣਾ। ਪਹਿਲਾਂ ਹੀ ਜੋ ਨਾ ਸਾਡੇ ਦੋ ਚਾਰ ਇੱਥੋਂ ਦੇ ਇਲਾਕੇ ਦੇ ਗੁਆਂਢੀ ਜਿਹੜੇ ਨਾਲ ਲੈਂਦੇ ਵਾਲੇ, ਜਿਹੜੇ ਪਹਿਲੀ ਮੇਰੀ ਇੱਕ ਗੁਰਦੁਆਰਾ ਸਾਹਿਬ ਦੀ ਉੱਥੇ ਗੱਡੀ ਖੜਦੀ ਹੈ ਠਾਰ, ਮੇਰੀ ਮੇਰੀ ਦੁਸ਼-, ਮਤਲਬ ਦੁਸ਼ਮਣੀ ਨਹੀਂ ਹੈ ਗੁਰੂ ਘਰ ਦੇ ਲਈ, ਉਹ ਠਾਰ ਖੜਦੀ ਉਹਦੀ। ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ, ਜੋ, ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਿਹਾ ਜਾਣਗੇ ਨਾ। ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ੍ਹ ਪਰਸੋਂ ਗੱਲ ਕਰ ਲਾਂਗੇ। ਜਾਂ ਤੂੰ ਬਦਮਾਸ਼ੀ ਕਰਦਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਬਦਮਾਸ਼ੀ ਕਰ ਰਹੇ, ਮੈਂ ਤਾਂ ਤੁਹਾਨੂੰ ਕਿਹਾ ਵਾ ਪਰਸੋਂ ਬਹਿ ਜਾਂਗੇ, ਪਰ ਆਰਾਮ ਨਾਲ ਸਤਿਕਾਰ ਨਾਲ ਬੈਠਾਂਗੇ, ਜੋ ਹੁਕਮ ਹੋਏਗਾ।
ਉਸ ਤੋਂ ਬਾਅਦ ਆਪਾਂ ਬੈਠੇ, ਮੈਂ ਕਿਹਾ ਜੀ ਕੋਈ ਨਹੀਂ, ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪ ਹੋਰੀ ਕਹਿੰਦੇ ਸੀ, ਮੈਂ ਕਿਹਾ ਬੈਠਾਂਗੇ ਕੋਈ ਗੱਲ ਨਹੀਂ। ਮੈਂ ਬੱਚਿਆਂ ਕੋਲ ਗਿਆ, ਗਿਆਨੀ ਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾਂ ਕੋਲ ਗਿਆ। ਉਹਨਾਂ ਨੇ ਕਿਹਾ ਬਿੰਟੀ ਜੀ ਆਪਾਂ ਨੂੰ ਤਾਂ ਅਜੇ ਕੁਛ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫਿਰ ਹੁਕਮ। ਉੱਥੇ ਪ੍ਰਚਾਰਕ ਬੈਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਸਾਡੇ ਕੋਲ ਵੀ ਆ ਗਏ। ਉਹ ਕਹਿੰਦੇ ਜੀ ਅਸੀਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਭੇਜਣ ਲੱਗੇ ਨੇ। ਮੈਂ ਕਿਹਾ ਜੀ ਭੇਜ ਦਿਓ ਸੱਤ ਵਚਨ। ਉਹਨਾਂ ਨੇ ਆਹ ਦੇਖੋ, ਮੈਂ ਅਕਾਲ ਤਖਤ ਤੋਂ ਲਿਖਾਈ, ਆਹ ਦੇਖ ਲਓ, ਇਹ ਲਿਖਾਈ, ਇਹ ਲਿਖਾ ਕੇ ਭੇਜੀ। ਆਹ ਪ੍ਰਚਾਰਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਹੈ, ਸਭ ਕੁਛ ਹੈਗਾ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜੇ, ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ, ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਿਹਾ ਜੀ ਅਕਾਲ ਤਖਤ ਸਾਹਿਬ ਚਲੇਗਾ, ਸੱਤ ਵਚਨ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਪੀਟੀਸੀ ਤੇ ਗਈ ਜਿੱਥੇ ਗਈ, ਮੈਂ ਕਿਹਾ ਯਾਰ ਸਿਰ ਮੱਥੇ ਪ੍ਰਵਾਨ ਹੈ, ਕਿਉਂਕਿ ਮੈਂ ਇਤਿਹਾਸ ਪੜ੍ਹਦਾ, ਜੇ ਗੁਰੂਆਂ ਨੂੰ ਨਹੀਂ ਬਖਸ਼ਿਆ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ। ਮੈਂ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਵੀ ਸਿੰਘ ਇਕੱਠੇ ਹੋ ਆ ਰਹੇ ਨੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ ਬਾਤ ਨਹੀਂ ਆਪਾਂ ਤੇ। ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾਸ ਉਹਦੀ ਵੀਡੀਓ ਪਾਤੀ ਮੈਂ ਕਿ ਸਾਧ ਸੰਗਤ ਜੀ ਬੇਨਤੀ ਹੈ, ਮੇਰੇ ਬੱਚੇ, ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ, ਦੇਖੋ ਜੋ ਗਲਤ ਹੈ ਠੀਕ ਹੈ, ਮੈਂ ਮੈਂ ਨਹੀਂ ਕਹਿੰਦਾ, ਮੈਂ ਨਹੀਂ ਪੱਖ ਨਹੀਂ ਕਰਦਾ, ਜੋ ਅਕਾਲ ਤਖਤ ਸਾਹਿਬ ਹੁਕਮ ਕਰੇਗਾ ਮੈਨੂੰ ਪਰਵਾਹ ਨਾ, ਜੋ ਕਹੇਗਾ ਮੂੰਹ ਕਾਲਾ ਕਰ ਮੁਸ਼ਕਾ ਮਨ ਸਾਰਾ ਟੱਬਰ ਜਾਓ, ਸਾਰਾ ਟੱਬਰ ਜਾਵਾਂਗੇ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਨਾ।
ਲੇਕਿਨ ਉਹਨਾਂ ਦੇ ਇਲਜ਼ਾਮ ਲਾਏ ਗਏ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗੀ ਸੰਗਤ ਦੇ ਵਿੱਚ,
ਨਹੀਂ ਨਹੀਂ ਪਹਿਲਾਂ ਮੰਗ ਲਈ, ਪੁੱਛੋ ਪੁੱਛੋ ਜੀ, ਸੰਗਤ ਮਾਫੀ ਮੰਗੀ ਤਾਂ ਪੁੱਛੋ ਪੁੱਛੋ।
ਲੇਕਿਨ ਉਹ ਕਹਿੰਦੇ ਅੱਜ ਮੁੱਕਰ ਗਏ।
ਨਾ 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 ਵੀਡੀਓ ਆ ਗਈ ਅੰਦਰ। ਮੇਰੀ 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 ਇੱਕ ਬੇਨਤੀ, ਮੈਂ ਇੱਕ ਛੋਟੀ ਬੇਨਤੀ ਕਰਦਾ, ਸੰਗਤ ਗੁਰੂ ਦਾ ਰੂਪ ਕਿਹਨੂੰ ਕਹਿੰਦੇ ਨੇ?
ਉਹਨਾਂ ਦਾ
ਅੰਦਰ ਸੰਗਤ ਬੈਠੀ ਹੈ ਨਾ, ਸੰਗਤ ਚਾਰ ਜਾਂ ਆਪਾਂ ਛੇ ਜਾਂ ਦਸ ਬੰਦੇ ਤਾਂ ਨਹੀਂ ਹੁੰਦੇ ਨਾ, ਆਪਾਂ ਚਾਰ ਛੇ ਨਿਹੰਗ ਸਿੰਘਾਂ ਕੋਲ ਪਾਵਰ ਤਾਂ ਨਹੀਂ ਹੈਗੀ, ਮੇਰੇ ਕੋਲ ਸੰਸਥਾ ਦੀ ਪਾਵਰ ਤਾਂ ਨਹੀਂ ਹੈਗੀ।
ਹੂੰ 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 ਹੂੰ
ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਘਟਨਾ ਹੋਈ, ਸਾਰੀ ਦੁਨੀਆ 'ਚ ਗਈ ਨਾ। ਮੈਂ ਖਾਲਸਾ ਸ਼ਤਾਬਦੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ, ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਵੀ ਫੈਸਲਾ ਹੋਣ ਲੱਗਾ, ਵਾਇਰਲ ਨਹੀਂ ਹੋਏਗੀ। ਪੁੱਛ ਲਓ, ਉਹ ਅੱਜ ਪ੍ਰਧਾਨਗੀ ਕਰ ਰਹੇ ਨੇ। ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ, ਮੈਂ ਨਹੀਂ ਚਾਹੁੰਦਾ, ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਹੀ ਬਣਾਏ। ਮੈਂ ਸੇਵਾ
ਅਗਰ ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗੀ, ਤੁਸੀਂ ਪਾਰਟ ਬਣੋਗੇ ਨਾਲ, ਹਿੱਸਾ ਦੋਗੇ?
ਕਾਹਦੇ ਲਈ ਜੀ?
ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ ਕਰਦੀ ਹੈ,
ਕੋਈ ਇਨਵੈਸਟੀਗੇਸ਼ਨ
ਹਾਂ ਹਾਂ
ਤੁਸੀਂ ਪਾਰਟ ਬਣੋਗੇ
ਕਰਦੀ ਹੈ ਇਸ ਤਰ੍ਹਾਂ?
ਹਾਂ, ਹੰਡਰਡ ਨਹੀਂ ਹੰਡਰਡ ਵਨ ਪਰਸੈਂਟ ਦਿਆਂਗੇ।
ਉਹਦਾ?
ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆ ਕੇ ਕਰਦੇ। ਮੈਂ ਫਿਰ ਤੁਹਾਨੂੰ ਕੀ ਕਿਹਾ, ਨਿਹੰਗ ਸਿੰਘ ਨੇ, ਮੈਂ ਅਗਲੀ ਗੱਲ ਦੱਸਣ ਲੱਗਾ ਤੁਹਾਨੂੰ। ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕੱਲ ਚੁਪਹਿਰਾ ਹੋਏਗਾ, ਕਿਸੇ ਲੇਡੀ ਦਾ ਫੋਨ ਆਇਆ, ਮੈਂ ਕਿਹਾ ਜੀ ਹੋਏਗਾ। ਕਹਿੰਦੇ ਗੜਬੜ ਜੀ ਲੱਗਦੀ ਹੈ। ਮੈਂ ਕਿਹਾ ਨਹੀਂ ਆਉਣਾ। ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ, ਜਿੰਨੀਆਂ ਸੰਗਤਾਂ ਰੋਜ਼ ਆਉਂਦੀਆਂ ਉਸ ਤੋਂ ਡੇਢ ਗੁਣਾ ਸੰਗਤ ਆ ਗਈ। ਆਈ ਮੈਂ ਨਾ ਬੇਟੇ ਭਰਾ ਨੂੰ ਕਿਹਾ ਵੀ ਲੰਗਰ ਬਣਾਉਣ ਲੱਗਾ, ਕਹਿੰਦਾ ਕਿੰਨਾ ਬਣਾਵਾਂ? ਮੈਂ ਕਿਹਾ ਯਾਰ ਦੋ ਤਿੰਨ ਸੌ ਫਾਲ ਫਾਲਤੂ ਬਣਾ ਦੀ, ਵੀ ਫੌਜਾਂ ਵੀ ਆ ਰਹੀਆਂ ਨੇ, ਨਿਹੰਗ ਸਿੰਘ ਆ, ਕਿਉਂਕਿ ਮੇਰੇ ਲਈ ਸਤਿਕਾਰਯੋਗ ਨੇ ਨਾ।
ਹੂੰ ਹੂੰ
ਮੈਂ ਮੈਂ ਕਿਹਾ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਓ। ਲੰਗਰ ਘਟ ਗਿਆ ਮੇਰੇ ਲਈ, ਮੈਂ ਅੱਜ ਵੀ ਕਹਿ ਰਿਹਾ ਮੇਰੇ ਲਈ ਸਰ ਜਿਹਨੇ ਬਾਣਾ ਪਾ ਲਿਆ ਉਹ ਸਤਿਕਾਰਯੋਗ ਹੈ, ਪਰ ਅਗਲਾ ਸਤਿਕਾਰ ਕਰੇ ਜਾਂ ਨਾ ਕਰੇ ਉਹਦਾ ਫਰਜ਼ ਹੈ।
ਮਿੰਟੀ ਜੀ, ਇਹ ਵੀਡੀਓ ਜਿਹੜੀ ਵਾਇਰਲ ਕਰਨਾ ਹੈ, ਅ, ਕੋਈ ਜਾਇਜ਼ ਹੈ ਜਿਵੇਂ ਅੰਦਰ?
ਹੁਣ ਮੇਰੀ ਅਗਲੀ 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 ਨਹੀਂ ਦੇਖੋ ਮੇਰੀ ਬੇਨਤੀ ਸੁਣੋ, ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤੁਹਾਨੂੰ ਭੈਣ ਕਹਿੰਦਾ, ਮੇਰੇ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਸੇਵਾਦਾਰ ਨੂੰ ਪੁੱਛੋ, ਤਿੰਨ ਵਜੇ ਅੰਮ੍ਰਿਤ ਵੇਲੇ ਪੀਜੀ ਚ ਰਹਿਣ ਦੇ ਬਾਵਜੂਦ ਮੈਂ ਵੀ ਕਿਹਾ ਵੀ ਬੱਚਾ ਉੱਥੇ ਜਾਂਦਾ ਤਿੰਨ ਵਜੇ ਬੱਚਾ, ਸਾਲ ਡੇਢ ਸਾਲ ਮੇਰਾ ਜ਼ਿੰਦਗੀ ਦੇ ਉੱਥੇ ਲੱਗਿਆ ਨੀਗਾ, ਅੰਮ੍ਰਿਤ ਵੇਲੇ ਉਹਨਾਂ ਨਾਲ ਜਾਂਦਾ ਰਿਹਾ। ਵੀ ਮੇਰਾ ਮਕਸਦ ਇੱਕੋ ਹੀ ਹੈ, ਅੱਜ ਵੀ ਹੁਣ ਉੱਥੇ ਆਏ, ਉੱਥੇ ਇੱਕ ਮਿੰਟ ਸੁਣੋ ਜੀ, ਇੱਕ ਮਿੰਟ। ਉੱਥੇ ਆਏ, ਉੱਥੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ। ਉੱਥੇ ਆਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਨਾਲ ਗੱਲ ਕਰਦੇ, ਬੇਟਾ ਕਹਿੰਦਾ ਕਿਉਂ ਗਾਲਾਂ ਕੱਢ ਰਹੇ ਹੋ? ਗੁਆਂਢ ਦਾ ਮੁੰਡਾ ਉਹ ਆ ਕੇ, ਜਿਹਨੇ ਪਹਿਲਾਂ ਵੀ ਸ਼ਰਾਰਤ ਕੀਤੀ, ਘਰ ਸਪੀਕਰ ਲਾਏ। ਕਿਉਂ? ਮੇਰੇ ਪਿਓ ਦਾ ਗੁਰਦੁਆਰਾ, ਇਹ ਸੰਗਤ ਦਾ, ਸਾਰੇ ਸ਼ਹਿਰ ਦਾ ਗੁਰਦੁਆਰਾ। ਇਹਦੇ ਲਈ ਮਾਇਆ ਦਿੱਲੀ, ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਮੈਂ ਕਿੱਥੋਂ ਕਿੱਥੋਂ ਜਾ ਕੇ ਸਾਰੇ ਮੁੰਡੇ ਬੈਠੇ, ਕੋਈ ਨਹੀਂ ਲਿਆ ਮੈਂ ਕਿਸੇ ਨੂੰ ਕਿਹਾ। ਆਪਾਂ ਜਿੱਥੇ ਤੇ ਇਹਦੀ ਮਾਸੀ ਕੋਲ ਲਿਆਂਦੀ, ਉਹਦੇ ਫੁੱਫੜ ਕੋਲ ਲਿਆਂਦੀ, ਆਪਾਂ ਸਭ ਦਾ ਸਾਂਝਾ ਸਾਨੂੰ। ਤੇ ਜੇ ਸਾਂਝਾ ਹੈ ਤਾਂ ਦੱਸੋ ਮੇਰਾ ਕੀ ਕਸੂਰ ਹੈ? ਮੇਰਾ ਕਸੂਰ ਹੈ ਦੱਸੋ। ਜੇ ਮੇਰਾ ਕਸੂਰ ਹੈ, ਮੈਂ ਜਿੱਥੇ ਉਹ ਮੂੰਹ ਕਾਲਾ ਕਰਕੇ ਚੱਲਾਂਗਾ।
ਅੱਜ ਸੰਗਤ ਦੇ ਵਿੱਚ ਤੁਸੀਂ ਅਹ, ਕੀ ਕਹਿ ਕੇ ਮਾਫੀ ਮੰਗ ਲਈ ਮੈਂ ਕਿ ਕੋਈ ਕੋਈ
ਬਿਲਕੁਲ ਜੀ, ਬਿਲਕੁਲ ਮਾਫੀ ਮੰਗੀ ਹੈ। ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰ ਸਭ ਮੱਥੇ ਮੰਨ,
ਬਸ ਠੀਕ
ਠੀਕ ਹੈ ਜੀ।
ਜੋ ਕਰੇਗਾ ਅਕਾਲ ਤਖਤ ਸਾਹਿਬ।
ਹਾਂਜੀ।
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਕੀ ਮਾਮਲਾ ਕੀ ਹੈ?
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਹੇ ਐ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦਾ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਚੇ, ਮੈਂ ਕਹਿੰਦੀ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਆ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਐ ਉਹਨਾਂ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੀ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ, ਮੈਂ ਇਸ ਤੋਂ ਦੁਖੀ ਹਾਂ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ। ਮੈਂ ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ। ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਚ ਰਗ ਰਗ ਤੇ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦੋ, ਫਿਰ ਅਸੀਂ ਗੁਰੂ ਦੇ ਸਿੱਖਣੀਆਂ ਨਹੀਂ ਹੈਗੀਆਂ ਜੇ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਛ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ, ਨਾਰਮਲ ਗੱਲ।
ਹਾਂ, ਤੇ ਸਾਰਾ ਝੂਠ ਹੈ ਵੀਰ ਜੀ, ਸਭ ਨੂੰ। ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਾਂ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੀ ਵੀ ਝੂਠ ਨਹੀਂ ਹੋਏਗੀ,
ਹਾਂਜੀ, ਦੇਖ,
ਜਾਂ ਤਾਂ ਕਹਿੰਦਾ ਉਹ ਵੀ ਝੂਠ ਹੈ, ਜਾਂ ਤਾਂ ਕਹਿੰਦਾ ਉਹ ਵੀ ਝੂਠ ਹੈ।
ਕਦੇ। ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਜੇ ਉਹ ਝੂਠ ਹੈ ਫਿਰ ਸਭ ਕੁਝ ਝੂਠ ਹੈ, ਫਿਰ ਅਸੀਂ ਵੀ ਝੂਠੇ ਹਾਂ।
ਹਾਂ, ਸ਼ਰੇਆਮ। ਫਿਰ ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ। ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ?
ਜੇ ਸੱਚੇ ਤੇ ਬੁਲਾਓ।
ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਹੁਣ ਪੁਲਿਸ, ਮੇਰੀ ਗੱਲ ਸੁਣੋ, ਹੁਣ ਪੁਲਿਸ ਮਾਮਲਾ ਚਲਿਆ ਗਿਆ, ਨਿਹੰਗ ਸਿੰਘ ਜਥੇਬੰਦੀ ਵੀ ਥਾਣੇ ਚਲੇ ਗਈਆਂ।
ਹਾਂਜੀ,
ਤੁਸੀਂ ਜੇ ਤੁਸੀਂ ਜਿਵੇਂ ਕਹਿ ਰਹੇ ਹੋ, ਜੇ ਤੁਹਾਨੂੰ ਥਾਣੇ ਬੁਲਾਉਣਾ ਪਿਆ ਜਾਂ ਜਾਣਾ ਪਿਆ, ਕਿਆ ਤੁਸੀਂ ਐਪਲੀਕੇਸ਼ਨ ਵੱਖਰੀ ਦੋਗੇ?
ਅਸੀਂ ਜਾਵਾਂਗੇ,
ਤੁਸੀਂ ਜੇਕਰ ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ,
ਜੀ।
ਸਾਰੇ ਜਾਣ ਨੂੰ ਤਿਆਰ ਆ।
ਕਿਉਂਕਿ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਹੂੰ ਹੂੰ
ਤੁਸੀਂ ਸਾਰੇ ਵਾਸੀ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ?
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ, ਅਸੀਂ ਨਹੀਂ ਬੋਲਾਂਗੇ ਪਰ ਵੀਡੀਓ ਬੋਲੇਗੀ।
ਗੱਲ ਕਰੋ।
ਜੀ।
ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ, ਪਰ ਉਸ ਕਰਕੇ ਸਾਡੇ ਨਾਲ ਖੜੋ।
ਹੂੰ
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ ਹੈ। ਇੱਕ ਮਿੰਟ, ਅਸੀਂ ਆਪਣੇ ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ, ਉਹ ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ? ਹੋਰ ਅਸ਼ਲੀਲ ਕੀ ਹੋਏਗੀ?
ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ। ਤੁਸੀਂ ਕਦੇ ਨਹੀਂ ਦਬਾਣਾ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ। ਸਾਰੇ ਜਿੱਥੇ ਵੀ ਆਲ ਇੰਡੀਆ ਕੁਛ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਛ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ।
ਠੀਕ ਹੈ।
ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮਾਈਕ ਦੇ ਦਿਓ, ਮਾਈਕ ਕੱਟ ਦਿਓ, ਉਹ ਵੀ ਕੱਟ ਦਿਓ। Thank you.
ਦਾ ਪ੍ਰਧਾਨ ਸਾਹਿਬ ਦਾ ਬੇਟਾ ਮੇਰਾ ਬੇਟਾ ਹੈ, ਉਹ ਬਚਪਨ ਤੋਂ ਹੀ ਮੈਂ ਪਾਲਿਆ ਉਹਨੂੰ, ਮੇਰੇ ਬੱਚਿਆਂ ਵਰਗਾ ਹੈ। ਇਹਨਾਂ ਦੇ ਸਾਰੇ ਬੱਚੇ ਮੇਰੇ ਬੱਚੇ ਨੇ। ਉਹ ਮੇਰੇ ਘਰ ਆਂਦਾ ਜਾਂਦਾ, ਸਾਰੀਆਂ ਮੇਰੀ ਆਪਣੀ ਬੇਟੀ ਇੱਕ ਹੈਗੀ ਹੈ, ਉਹ ਸਾਰੇ ਆਪਸ 'ਚ ਭੈਣ ਭਰਾ ਦੀ ਤਰ੍ਹਾਂ ਨੇ। ਅਸੀਂ ਇੱਥੇ ਹਰ ਸਾਲ ਗੁਰੂ ਰਾਮਦਾਸ ਦੀਵਾਨ ਹਾਲ 'ਚ ਆ ਕੇ ਤਿੰਨ ਤਿੰਨ ਵਜੇ ਤੱਕ ਰਾਤ ਨੂੰ ਧੁਆਈ ਦੀ ਸੇਵਾ, ਵਿਛਾਈ ਦੀ ਸੇਵਾ, ਸਜਾ ਗੁਰਦੁਆਰਾ ਸਾਰਾ ਸਜਾਣਾ ਅਸੀਂ ਬੱਚਿਆਂ ਸਮੇਤ, ਇਹਨਾਂ ਦੇ ਬੇਟੇ, ਮੇਰੀ ਬੱਚੀਆਂ ਸਾਰੀਆਂ ਅਸੀਂ ਰਲ ਕੇ ਕਰਦੇ ਹਾਂ।
ਤੁਸੀਂ ਵੀਡੀਓ ਦੇਖੀ ਹੈ, ਨਿਹੰਗ ਸਿੰਘ ਵੱਲੋਂ ਕਿਹਾ ਗਿਆ ਕਿ ਅਸ਼ਲੀਲ ਹਰਕਤਾਂ ਵਗੈਰਾ ਕੀਤੀਆਂ ਗਈਆਂ ਦਰਬਾਰ 'ਚ।
ਦੇਖੀ ਹੈ ਵੀਰ ਜੀ, ਵੀਰ ਜੀ ਦੇਖੋ, ਅਸੀਂ ਦੇਖੀ ਹੈ, ਮੈਂ ਵੀਡੀਓ ਮੈਂ ਉਹਦੇ ਕੋਲ ਬੈਠੀ ਪਈ ਹਾਂ, ਤੁਸੀਂ ਦੇਖੋ ਧਿਆਨ ਨਾਲ, ਮੈਂ ਬੱਚੇ ਦੀ ਮਾਂ, ਮੈਂ ਕੋਲ ਬੈਠੀ ਪਈ ਹਾਂ। ਜੇ ਇਦਾਂ ਦੀ ਕੋਈ ਹਰਕਤ ਹੁੰਦੀ ਤੇ ਮੈਂ ਮਨਾ ਕਰਦੀ ਬੱਚਿਆਂ ਨੂੰ, ਕਿਉਂਕਿ ਭੈਣ ਭਰਾ ਨੇ, ਉਹ ਇਦਾਂ ਦੀ ਹਰਕਤ ਨਹੀਂ ਕਰ ਸਕਦੇ। ਆਪਸ ਵਿੱਚ ਮਜ਼ਾਕ ਚੱਲ ਰਹੀ ਹੈ ਇੱਕ ਚੋਕਲੇਟ ਨੂੰ ਲੈ ਕੇ। ਉਸ ਬੱਚੀ ਨੇ ਸੈਫੀ ਕੋਲੋਂ ਚੋਕਲੇਟ ਖੋਈ, ਉਹ ਚੋਕਲੇਟ ਖੋਣ ਪਿੱਛੇ ਆਪਣੀ ਆਪਸ ਹੱਥ ਪਾਈ ਪਏ।
ਪਰ ਨਿਹੰਗ ਸਿੰਘਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਕਿ ਹਰਕਤ ਕੀਤੀ ਹੈ।
ਦੇਖੋ, ਹਾਂ ਠੀਕ ਹੈ, ਉਹ ਅਸੀਂ ਮੰਨਦੇ ਹਾਂ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਅਕਾਲ ਤਖਤ ਤੋਂ ਆਪਣੀ ਮਾਫੀ ਮੰਗ ਚੁੱਕੇ ਹਾਂ, ਅਸੀਂ ਉਹਨਾਂ ਵੱਲੋਂ ਕਹਿ ਚੁੱਕੇ ਹਾਂ, ਆਪਣੀ ਆਪਣੀ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ। ਜਿਵੇਂ ਸਾਨੂੰ ਅਕਾਲ ਤਖਤ ਵੱਲੋਂ ਹੁਕਮ ਆਏਗਾ, ਅਸੀਂ ਉਵੇਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ।
ਬਸ ਬਸ
ਅਗਰ ਤੁਹਾਨੂੰ ਲੱਗ-
ਬਸ ਠੀਕ ਹੈ।
ਹੋਈ ਹੈ ਕਿਸੇ ਲੜਕੇ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਕ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਸਰ ਉਹ ਨਾ ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ, ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ। ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਠੀਕ ਹੈ, ਬਿਲਕੁਲ ਕਾਨੂੰਨ, law of land will prevail, constitution ਔਰ ਲਾਅ ਦੇ ਅੱਗੇ ਕੋਈ।